ਸਾਡੇ ਦੇਸ਼ ਵਿੱਚ ਜਦੋਂ ਕੋਈ ਕੇਸ ਪੁਲਿਸ ਨਹੀਂ ਸੁਲਝਾ ਪਾਉਂਦੀ ਜਾਂ ਕਈ ਵਾਰ ਕੁਝ ਕੇਸ ਸ਼ੁਰੂ ਤੋਂ ਹੀ ਹਾਈ ਪ੍ਰੋਫਾਈਲ ਹੋ ਜਾਂਦੇ ਹਨ ਜਾਂ ਕੋਈ ਪੀੜਤ ਦੇ ਪਰਿਵਾਰ ਪੁਲਿਸ ਦੀ ਜਾਂਚ ਤੋਂ ਖੁਸ਼ ਨਹੀਂ ਹੁੰਦੇ, ਤਾਂ ਅਕਸਰ ਇਸ ਤਰ੍ਹਾਂ ਦੇ ਮਾਮਲੇ ਸੀਬੀਆਈ ਦੇ ਹਵਾਲੇ ਕਰ ਦਿੱਤੇ ਜਾਂਦੇ ਹਨ, ਜਿਸ ਨੂੰ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਕਿਹਾ ਜਾਂਦਾ ਹੈ। ਕਈ ਮਾਮਲੇ ਅਜਿਹੇ ਰਹੇ ਜੋ ਵਾਕਈ ਸੀਬੀਆਈ ਤੱਕ ਪਹੁੰਚੇ ਅਤੇ ਉੱਥੋਂ ਤੋਂ ਸੁਲਝ ਕੇ ਲੋਕਾਂ ਤੱਕ ਪਹੁੰਚਾਏ ਗਏ। ਇਸ ਦਾ ਮਤਲਬ ਇਹ ਹੈ ਕਿ ਸੀਬੀਆਈ ਕਿਸੇ ਵੀ ਜੁਰਮ ਦੇ ਪਿੱਛੇ ਦੀ ਅਸਲੀ ਕਹਾਣੀ ਖੋਜਣ ਅਤੇ ਕੱਢਣ ਵਿੱਚ ਕਾਮਯਾਬ ਰਹੀ ਹੈ ਅਤੇ ਪੀੜਤਾਂ ਨੂੰ ਇਨਸਾਫ ਵੀ ਮਿਲਿਆ ਹੈ। ਪਰ ਸੀਬੀਆਈ ਦੇ ਇਤਿਹਾਸ ਵਿੱਚ ਕਈ ਮਾਮਲੇ ਅਜਿਹੇ ਵੀ ਅਣਸੁਲਝੇ ਰਹੇ ਹਨ, ਚਾਹੇ ਉਹ ਆਰੋਸ਼ੀ ਮਰਡਰ ਕੇਸ ਹੋਵੇ ਜਾਂ ਹੋਰ ਕੋਈ ਹਾਈ ਪ੍ਰੋਫਾਈਲ ਮਾਮਲੇ। ਬਹੁਤ ਸਾਰੇ ਅਜਿਹੇ ਕੇਸ ਸੀਬੀਆਈ ਦੇ ਹੱਥ ਵਿੱਚ ਆਏ ਜਿਨ੍ਹਾਂ ਨੂੰ ਦੇਸ਼ ਦੀ ਸਭ ਤੋਂ ਵੱਡੀ ਏਜੰਸੀ ਵੀ ਨਹੀਂ ਸੁਲਝਾ ਸਕੀ। ਇਹਨਾਂ ਵਿੱਚੋਂ ਇੱਕ ਮਾਮਲਾ ਆਇਸ਼ਾ ਮੀਰਾ ਹੱਤਿਆ ਕਾਂਡ ਦਾ ਸੀ। ਇਹ ਮਾਮਲਾ ਪੁਲਿਸ ਨੇ ਸੁਲਝਾਉਣ ਦਾ ਦਾਅਵਾ ਕੀਤਾ ਸੀ, ਦੋਸ਼ੀ ਨੂੰ ਸਜ਼ਾ ਵੀ ਮਿਲੀ, ਪਰ ਫਿਰ ਵੀ ਉਹ ਦੋਸ਼ੀ ਰਿਹਾਅ ਹੋ ਗਿਆ ਅਤੇ ਪੂਰੀ ਜਾਂਚ ਮੁੜ ਤੋਂ ਸ਼ੁਰੂ ਹੋਈ। ਇਹ ਜਾਂਚ ਸੀਬੀਆਈ ਦੇ ਹਵਾਲੇ ਕੀਤੀ ਗਈ, ਪਰ ਅਜੇ ਤੱਕ ਕੋਈ ਨਵਾਂ ਸਬੂਤ ਜਾਂ ਸੁਰਾਗ ਨਹੀਂ ਮਿਲਿਆ। ਕੀ ਸੀ ਇਹ ਮਾਮਲਾ ਅਤੇ ਕੀ ਸੀ ਇਹ ਜੁਰਮ ਦੀ ਕਹਾਣੀ? ਅੱਜ ਮੈਂ ਤੁਹਾਨੂੰ ਇਸ ਬਾਰੇ ਦੱਸਾਂਗੀ। ਸਤਾਈ ਦਸੰਬਰ ਦੋ ਹਜ਼ਾਰ ਸੱਤ ਨੂੰ ਆਂਧਰਾ ਪ੍ਰਦੇਸ਼ ਦੇ ਵਿਜੇਵਾੜਾ ਵਿੱਚ ਇੱਕ ਘਟਨਾ ਵਾਪਰੀ। ਇੱਥੇ ਇੱਕ ਪ੍ਰਾਈਵੇਟ ਗਰਲਜ਼ ਹੋਸਟਲ ਸੀ ਜਿੱਥੇ ਆਇਸ਼ਾ ਮੀਰਾ ਨਾਂ ਦੀ ਕੁੜੀ ਰਹਿੰਦੀ ਸੀ। ਆਇਸ਼ਾ ਨੇੜਲੇ ਕਾਲਜ ਚੋਂ ਬੀ ਫਾਰਮਾ ਦੀ ਪੜ੍ਹਾਈ ਕਰ ਰਹੀ ਸੀ। ਹੋਸਟਲ ਵਿੱਚ ਇੱਕ ਕਮਰੇ ਵਿੱਚ ਦੋ ਤਿੰਨ ਕੁੜੀਆਂ ਰਹਿੰਦੀਆਂ ਸਨ। ਆਇਸ਼ਾ ਦੀ ਵੀ ਇੱਕ ਰੂਮਮੇਟ ਸੀ। ਇੱਕ ਸ਼ਾਮ ਜਦੋਂ ਆਇਸ਼ਾ ਕੁਝ ਕੰਮ ਕਰ ਰਹੀ ਸੀ, ਉਸ ਦੀਆਂ ਸਹੇਲੀਆਂ ਆਈਆਂ ਅਤੇ ਕਹਿਣ ਲੱਗੀਆਂ ਕਿ ਨਾਲ ਵਾਲੇ ਕਮਰੇ ਵਿੱਚ ਪਾਰਟੀ ਕਰਦੇ ਹਾਂ। ਆਇਸ਼ਾ ਦਾ ਮਨ ਨਹੀਂ ਸੀ, ਇਸ ਲਈ ਉਸਨੇ ਮਨਾ ਕਰ ਦਿੱਤਾ। ਸਹੇਲੀਆਂ ਨੇ ਜ਼ੋਰ ਲਾਇਆ, ਪਰ ਆਇਸ਼ਾ ਰਾਜ਼ੀ ਨਹੀਂ ਹੋਈ। ਉਸਦੀ ਰੂਮਮੇਟ ਨੇ ਕਿਹਾ ਕਿ ਜੇਕਰ ਉਹ ਨਹੀਂ ਆਉਣਾ ਚਾਹੁੰਦੀ ਤਾਂ ਕੋਈ ਗੱਲ ਨਹੀਂ, ਪਰ ਕਮਰੇ ਦਾ ਦਰਵਾਜ਼ਾ ਅੰਦਰੋਂ ਲੌਕ ਨਾ ਕਰੀਂ, ਕਿਉਂਕਿ ਉਹ ਵਾਪਸ ਆਵੇਗੀ ਤਾਂ ਰਾਤ ਨੂੰ ਆ ਕੇ ਇੱਥੇ ਹੀ ਸੌਂਵੇਗੀ। ਹੁਣ ਰਾਤ ਹੋ ਜਾਂਦੀ ਹੈ ਤੇ ਆਇਸ਼ਾ ਸੌਂ ਜਾਂਦੀ ਹੈ। ਅਗਲੀ ਸਵੇਰ ਲਗਭਗ ਪੰਜ ਵਜੇ ਆਇਸ਼ਾ ਦੀ ਦੋਸਤ ਆਪਣੇ ਦੋਸਤਾਂ ਦੇ ਕਮਰੇ ਚੋਂ ਬਾਹਰ ਨਿਕਲਦੀ ਹੈ। ਅਸਲ ਵਿੱਚ ਉਹ ਰਾਤ ਨੂੰ ਵਾਪਸ ਆਪਣੇ ਕਮਰੇ ਵਿੱਚ ਆ ਹੀ ਨਹੀਂ ਸਕੀ ਸੀ ਅਤੇ ਆਪਣੇ ਦੋਸਤਾਂ ਦੇ ਕਮਰੇ ਵਿੱਚ ਹੀ ਸੌਂ ਗਈ ਸੀ। ਜਦੋਂ ਉਹ ਕਮਰੇ ਤੋਂ ਬਾਹਰ ਆਉਂਦੀ ਹੈ ਤਾਂ ਉਸ ਨੂੰ ਅਚਾਨਕ ਕੁਝ ਲਾਲ-ਲਾਲ ਦਿਸਦਾ ਹੈ। ਉਹ ਧਿਆਨ ਨਾਲ ਦੇਖਦੀ ਹੈ ਅਤੇ ਚੀਕ ਕੇ ਸ਼ੋਰ ਮਚਾਉਂਦੀ ਹੈ। ਉਹ ਵਾਰਡਨ ਨੂੰ ਬੁਲਾਉਣ ਲਈ ਦੌੜਦੀ ਹੈ। ਵਾਰਡਨ ਆਉਂਦੀ ਹੈ ਤਾਂ ਉਹ ਵੀ ਡਰ ਜਾਂਦੀ ਹੈ। ਅਸਲ ਵਿੱਚ ਗੈਲਰੀ ਖੂਨ ਨਾਲ ਸਣੀ ਹੋਈ ਸੀ ਅਤੇ ਬਾਥਰੂਮ ਵਿੱਚ ਆਇਸ਼ਾ ਦੀ ਲਾਸ਼ ਪਈ ਸੀ। ਲਾਸ਼ ਖੂਨ ਨਾਲ ਲਿਬੜੀ ਹੋਈ ਸੀ। ਤੁਰੰਤ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਅਤੇ ਹੈਰਾਨ ਰਹਿ ਜਾਂਦੀ ਹੈ। ਹਰ ਪਾਸੇ ਸਿਰਫ ਖੂਨ ਹੀ ਖੂਨ ਸੀ। ਆਇਸ਼ਾ ਦੀ ਲਾਸ਼ ਬਾਥਰੂਮ ਵਿੱਚ ਸੀ, ਪਰ ਉਸਦੀ ਹੱਤਿਆ ਉਸਦੇ ਆਪਣੇ ਕਮਰੇ ਵਿੱਚ ਹੋਈ ਸੀ। ਮਤਲਬ ਕਾਤਲ ਜੋ ਵੀ ਸੀ, ਆਇਸ਼ਾ ਨੂੰ ਮਾਰ ਕੇ ਬਾਥਰੂਮ ਵਿੱਚ ਖਿੱਚ ਕੇ ਲੈ ਗਿਆ ਸੀ।
ਪੁਲਿਸ ਤੁਰੰਤ ਲਾਸ਼ ਨੂੰ ਪੋਸਟਮਾਰਟਮ ਲਈ ਭੇਜਦੀ ਹੈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੰਦੀ ਹੈ। ਮੌਕੇ ਤੇ ਪੁਲਿਸ ਵੇਖਦੀ ਹੈ ਕਿ ਲਾਸ਼ ਦੇ ਕੋਲ ਇੱਕ ਨੋਟ ਪਿਆ ਸੀ। ਇਸ ਨੋਟ 'ਚ ਲਿਖਿਆ ਸੀ ਕਿ ਪਿਆਰ ਠੁਕਰਾਉਣ ਦੇ ਕਾਰਨ ਕਾਤਲ ਨੇ ਆਇਸ਼ਾ ਦੀ ਹੱਤਿਆ ਕੀਤੀ ਹੈ। ਹੁਣ ਜਿਵੇਂ ਆਇਸ਼ਾ ਦੀ ਹੱਤਿਆ ਹੋਈ ਸੀ, ਪੁਲਿਸ ਨੂੰ ਸ਼ੱਕ ਸੀ ਕਿ ਇਸ ਦੇ ਪਿੱਛੇ ਕੋਈ ਮੁੰਡਾ ਹੀ ਹੋ ਸਕਦਾ ਹੈ। ਉਹ ਨੋਟ ਵੀ ਕਿਸੇ ਮੁੰਡੇ ਦੇ ਹੋਣ ਦਾ ਸਬੂਤ ਸੀ। ਪਰ ਇਹ ਇੱਕ ਵੱਡਾ ਸਵਾਲ ਸੀ ਕਿ ਅੱਧੀ ਰਾਤ ਨੂੰ ਕੋਈ ਮੁੰਡਾ ਗਰਲਜ਼ ਹੋਸਟਲ ਵਿੱਚ ਕਿਵੇਂ ਵੜ ਸਕਦਾ ਹੈ। ਹੋਸਟਲ ਵਿੱਚ ਇੱਕ ਗਾਰਡ ਸੀ ਅਤੇ ਵਾਰਡਨ ਨੇ ਖੁਦ ਰਾਤ ਸਾਢੇ ਦਸ ਵਜੇ ਤੋਂ ਗਿਆਰਾਂ ਵਜੇ ਦੇ ਵਿਚਕਾਰ ਇੱਕ ਆਖਰੀ ਰਾਊਂਡ ਲਗਾਇਆ ਸੀ। ਇਸੇ ਵਿੱਚ ਕਿਸੇ ਕੁੜੀ ਦੀ ਇਸ ਕਦਰ ਬੇਰਹਿਮੀ ਨਾਲ ਹੱਤਿਆ ਹੋਈ ਅਤੇ ਉਸ ਦੀ ਲਾਸ਼ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੱਕ ਲਿਜਾਇਆ ਗਿਆ, ਪਰ ਕਿਸੇ ਨੇ ਕੁਝ ਨਹੀਂ ਵੇਖਿਆ। ਇਸ ਕਰਕੇ ਪੁਲਿਸ ਨੇ ਸਾਰੇ ਹੋਸਟਲ ਵਿੱਚ ਪੁੱਛਗਿੱਛ ਕੀਤੀ, ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਕਿ ਕੀ ਕਿਸੇ ਵੀ ਅਣਜਾਣ ਮੁੰਡੇ ਨੂੰ ਹੋਸਟਲ ਦੇ ਆਲੇ ਦੁਆਲੇ ਜਾਂ ਅੰਦਰ ਕਿਸੇ ਨੇ ਵੇਖਿਆ ਸੀ ਜਾਂ ਨਹੀਂ, ਪਰ ਕਿਸੇ ਨੇ ਵੀ ਕੁਝ ਨਹੀਂ ਦੇਖਿਆ। ਸਾਰੀਆਂ ਕੁੜੀਆਂ ਦੇ, ਵਾਰਡਨ ਦੇ ਅਤੇ ਵਾਚਮੈਨ ਦੇ ਹੈਂਡਰਾਈਟਿੰਗ ਦੇ ਸੈਂਪਲ ਲਏ ਗਏ, ਪਰ ਕਿਸੇ ਦੀ ਹੈਂਡਰਾਈਟਿੰਗ ਉਸ ਨੋਟ ਨਾਲ ਮੇਲ ਨਹੀਂ ਖਾਧੀ ਜੋ ਆਇਸ਼ਾ ਦੀ ਲਾਸ਼ ਦੇ ਕੋਲ ਮਿਲਿਆ ਸੀ। ਜਦੋਂ ਪੋਸਟਮਾਰਟਮ ਰਿਪੋਰਟ ਆਈ ਤਾਂ ਉਹ ਹੋਰ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਸੀ। ਆਇਸ਼ਾ ਉੱਤੇ ਕਈ ਵਾਰ ਚਾਕੂ ਨਾਲ ਵਾਰ ਕੀਤਾ ਗਿਆ ਸੀ, ਪਰ ਰਿਪੋਰਟ ਵਿੱਚ ਦੱਸਿਆ ਗਿਆ ਕਿ ਉਸਦੇ ਮੱਥੇ ਉੱਤੇ ਵੀ ਕਿਸੇ ਭਾਰੀ ਚੀਜ਼ ਨਾਲ ਵੱਡਾ ਵਾਰ ਕੀਤਾ ਗਿਆ ਸੀ, ਜਿੱਥੋਂ ਬਹੁਤ ਖੂਨ ਵਹਿਆ ਸੀ। ਹੁਣ ਪੁਲਿਸ ਦੀ ਜਾਂਚ ਚੱਲ ਰਹੀ ਸੀ, ਕਿਉਂਕਿ ਹੋਸਟਲ ਦੇ ਅੰਦਰੋਂ ਪੁਲਿਸ ਨੂੰ ਕੋਈ ਖਾਸ ਸਬੂਤ ਨਹੀਂ ਮਿਲੇ ਸਨ। ਇਸੇ ਦਰਮਿਆਨ ਅਚਾਨਕ ਆਇਸ਼ਾ ਦੀ ਮਾਂ ਕਹਿੰਦੀ ਹੈ ਕਿ ਉਸ ਨੂੰ ਸ਼ੱਕ ਹੈ ਕਿ ਇਸ ਮਾਮਲੇ ਵਿੱਚ ਆਂਧਰਾ ਪ੍ਰਦੇਸ਼ ਦੇ ਕਿਸੇ ਵੱਡੇ ਮੰਤਰੀ ਦੇ ਬੇਟੇ ਦਾ ਹੱਥ ਹੈ ਅਤੇ ਉਸਦੇ ਦੋਸਤਾਂ ਨੇ ਵੀ ਉਸਦਾ ਸਾਥ ਦਿੱਤਾ ਹੈ। ਹੁਣ ਇੱਥੇ ਇੱਕ ਗੱਲ ਹੋਰ ਇਹ ਸੀ ਕਿ ਮੰਤਰੀ ਦੇ ਬੇਟੇ ਦੇ ਦੋਸਤ ਵੀ ਵੱਡੇ ਅਤੇ ਪ੍ਰਭਾਵਸ਼ਾਲੀ ਲੋਕਾਂ ਦੇ ਬੇਟੇ ਸਨ। ਆਇਸ਼ਾ ਦੀ ਮਾਂ ਲਗਾਤਾਰ ਪੁਲਿਸ ਦਾ ਧਿਆਨ ਇਸ ਐਂਗਲ ਵੱਲ ਖਿੱਚਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਇਸ ਦਰਮਿਆਨ ਪੁਲਿਸ ਨੇ ਗੁਰਵਿੰਦਰ ਸਿੰਘ ਉਰਫ ਲੱਡੂ ਨਾਮ ਦੇ ਇੱਕ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ। ਦੱਸਿਆ ਗਿਆ ਕਿ ਉਹ ਉਸ ਸਮੇਂ ਇਲਾਕੇ ਦਾ ਇੱਕ ਵੱਡਾ ਅਤੇ ਖੂੰਖਾਰ ਗੁੰਡਾ ਹੁੰਦਾ ਸੀ। ਪੁਲਿਸ ਨੇ ਕਿਹਾ ਕਿ ਉਹਨਾਂ ਨੂੰ ਸ਼ੱਕ ਹੈ ਕਿ ਗੁਰਵਿੰਦਰ ਸਿੰਘ ਨੇ ਹੀ ਆਇਸ਼ਾ ਦੀ ਹੱਤਿਆ ਕੀਤੀ ਹੈ। ਪੁਲਿਸ ਦਾ ਕਹਿਣਾ ਸੀ ਕਿ ਉਹਨਾਂ ਕੋਲ ਕੁਝ ਸਬੂਤ ਹਨ ਜੋ ਇਹ ਸਾਬਿਤ ਕਰਨ ਲਈ ਕਾਫੀ ਹਨ। ਅਦਾਲਤ ਨੇ ਉਸ ਨੂੰ ਰਿਮਾਂਡ ਤੇ ਭੇਜ ਦਿੱਤਾ। ਕਈ ਦਫੇ ਉਸ ਨਾਲ ਪੁੱਛਗਿੱਛ ਕੀਤੀ ਗਈ, ਉਸ ਦੀ ਜ਼ਮਾਨਤ ਤੱਕ ਰੱਦ ਕਰ ਦਿੱਤੀ ਗਈ। ਉਸ ਦਾ ਪੋਲੀਗ੍ਰਾਫੀ ਟੈਸਟ ਵੀ ਕਰਵਾਇਆ ਗਿਆ, ਪਰ ਅਸਲ ਵਿੱਚ ਉਸ ਦਾ ਇਸ ਮਾਮਲੇ ਨਾਲ ਕੁਝ ਵੀ ਲੈਣਾ ਦੇਣਾ ਨਹੀਂ ਸੀ। ਮਤਲਬ ਕਿ ਸ਼ੁਰੂਆਤੀ ਕਈ ਜ਼ਰੂਰੀ ਮਹੀਨੇ ਪੁਲਿਸ ਨੇ ਇੱਕ ਗਲਤ ਸ਼ਖਸ ਤੇ ਬਰਬਾਦ ਕਰ ਦਿੱਤੇ ਸਨ। ਹੁਣ ਇਸ ਦੇ ਨੌਂ ਮਹੀਨੇ ਬਾਅਦ ਵਿਜੇਵਾੜਾ ਪੁਲਿਸ ਸਤਿਅਮ ਬਾਬੂ ਨਾਂ ਦੇ ਇੱਕ ਸ਼ਖਸ ਨੂੰ ਗ੍ਰਿਫਤਾਰ ਕਰਦੀ ਹੈ। ਰਿਪੋਰਟਾਂ ਦੱਸਦੀਆਂ ਹਨ ਕਿ ਸਤਿਅਮ ਨੂੰ ਕਿਸੇ ਹੋਰ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਮੀਡੀਆ ਵਿੱਚ ਜਿਵੇਂ ਹੀ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰਨ ਦੀ ਗੱਲ ਸਾਹਮਣੇ ਆਉਂਦੀ ਹੈ, ਤੁਰੰਤ ਪੁਲਿਸ ਇਹ ਬਿਆਨ ਦਿੰਦੀ ਹੈ ਕਿ ਸਤਿਅਮ ਨੇ ਦੋਸ਼ ਕਬੂਲ ਕਰ ਲਿਆ ਹੈ, ਮਤਲਬ ਆਇਸ਼ਾ ਦੀ ਹੱਤਿਆ ਦਾ ਦੋਸ਼ੀ ਹੁਣ ਪੁਲਿਸ ਦੀ ਹਿਰਾਸਤ ਵਿੱਚ ਸੀ। ਪੁਲਿਸ ਨੇ ਸਾਫ਼ ਕਹਿ ਦਿੱਤਾ ਸੀ ਕਿ ਸਤਿਅਮ ਨੇ ਇਹ ਜੁਰਮ ਮੰਨ ਲਿਆ ਹੈ। ਮਾਮਲਾ ਕੋਰਟ ਤੱਕ ਪਹੁੰਚਦਾ ਹੈ ਤਾਂ ਦੋ ਸਾਲ ਬਾਅਦ ਦੋ ਹਜ਼ਾਰ ਦਸ ਵਿੱਚ ਸਤਿਅਮ ਬਾਬੂ ਨੂੰ ਆਇਸ਼ਾ ਦੇ ਰੇਪ ਅਤੇ ਕਤਲ ਦੇ ਮਾਮਲੇ ਵਿੱਚ ਦਸ ਸਾਲ ਦੀ ਕੈਦ ਦੀ ਸਜ਼ਾ ਹੋ ਜਾਂਦੀ ਹੈ। ਹੁਣ ਜੇਕਰ ਤੁਹਾਨੂੰ ਲੱਗਦਾ ਹੈ ਕਿ ਆਇਸ਼ਾ ਦੀ ਕਹਾਣੀ ਮੁੱਕ ਗਈ ਹੈ, ਤਾਂ ਅਜਿਹਾ ਨਹੀਂ ਹੈ। ਸਜ਼ਾ ਮਿਲਣ ਤੋਂ ਕੁਝ ਸਮੇਂ ਬਾਅਦ ਸਤਿਅਮ ਹਾਈ ਕੋਰਟ ਵਿੱਚ ਅਪੀਲ ਕਰਦਾ ਹੈ ਅਤੇ ਕਹਿੰਦਾ ਹੈ ਕਿ ਉਸਨੇ ਕੋਈ ਅਪਰਾਧ ਨਹੀਂ ਕੀਤਾ। ਹਾਂ, ਪੁਲਿਸ ਜਿਸ ਸ਼ਖਸ ਦੇ ਬਾਰੇ ਕਹਿ ਰਹੀ ਸੀ ਕਿ ਉਸਨੇ ਆਪਣੇ ਗੁਨਾਹ ਕਬੂਲ ਕਰ ਲਏ ਹਨ, ਉਹੀ ਸ਼ਖਸ ਹੁਣ ਸਾਰੀ ਕਹਾਣੀ ਨੂੰ ਪਲਟ ਦਿੰਦਾ ਹੈ। ਕਹਾਣੀ ਇਸ ਤੋਂ ਬਾਅਦ ਇੱਕ ਦਿਲਚਸਪ ਮੋੜ ਲੈਂਦੀ ਹੈ। ਹਾਈ ਕੋਰਟ ਵੀ ਮਾਮਲੇ ਦੀ ਸੁਣਵਾਈ ਸ਼ੁਰੂ ਕਰਦਾ ਹੈ ਅਤੇ ਪੁਲਿਸ ਦੀਆਂ ਜਾਂਚਾਂ ਵਿੱਚ ਇਕੱਠੇ ਕੀਤੇ ਸਬੂਤਾਂ ਨੂੰ ਵੇਖਦਾ ਹੈ। ਸੁਣਵਾਈ ਦੌਰਾਨ ਹਾਈ ਕੋਰਟ ਨੂੰ ਪੁਲਿਸ ਦੀ ਤਹਿਕੀਕਾਤ ਵਿੱਚ ਵੱਡੀ ਗਲਤੀ ਨਜ਼ਰ ਆਉਂਦੀ ਹੈ। ਇਸ ਤੋਂ ਬਾਅਦ ਲਗਭਗ ਅੱਠ ਸਾਲ ਬਾਅਦ ਸਤਿਅਮ ਬਾਬੂ ਨੂੰ ਮਾਮਲੇ ਵਿੱਚ ਬੇਗੁਨਾਹ ਕਰਾਰ ਦੇ ਦਿੱਤਾ ਜਾਂਦਾ ਹੈ ਅਤੇ ਦੋ ਹਜ਼ਾਰ ਸਤਾਰਾਂ ਵਿੱਚ ਸਤਿਅਮ ਜੇਲ੍ਹ ਤੋਂ ਰਿਹਾਅ ਹੋ ਜਾਂਦਾ ਹੈ। ਇੱਕ ਵਾਰ ਫਿਰ ਆਇਸ਼ਾ ਦਾ ਪਰਿਵਾਰ ਕਹਿੰਦਾ ਹੈ ਕਿ ਸੂਬੇ ਦੇ ਵੱਡੇ ਲੀਡਰਾਂ ਦੇ ਬੇਟੇ ਇਸ ਕੇਸ ਵਿੱਚ ਸ਼ਾਮਿਲ ਹੋ ਸਕਦੇ ਹਨ, ਪਰ ਇੱਕ ਵਾਰ ਫਿਰ ਉਹਨਾਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ ਜਾਂਦਾ ਹੈ। ਖੁਦ ਸਤਿਅਮ ਜੇਲ੍ਹ ਤੋਂ ਬਾਹਰ ਆਉਣ ਦੇ ਬਾਅਦ ਕਹਿੰਦਾ ਹੈ ਕਿ ਪੁਲਿਸ ਨੇ ਵੱਡੇ ਲੋਕਾਂ ਦੇ ਬੇਟਿਆਂ ਨੂੰ ਬਚਾਉਣ ਲਈ ਉਸ ਨੂੰ ਫਸਾਇਆ ਸੀ ਅਤੇ ਹੁਣ ਕਿਉਂਕਿ ਉਹ ਬਾਹਰ ਆ ਗਿਆ ਹੈ, ਇਸ ਲਈ ਅਸਲੀ ਦੋਸ਼ੀ ਜਲਦੀ ਹੀ ਜੇਲ੍ਹ ਵਿੱਚ ਹੋਵੇਗਾ। ਇਹਨਾਂ ਸਭ ਦੇ ਬਾਅਦ ਦੋ ਹਜ਼ਾਰ ਅਠਾਰਾਂ ਵਿੱਚ ਹਾਈ ਕੋਰਟ ਨੇ ਇਸ ਕੇਸ ਨੂੰ ਸੀਬੀਆਈ ਨੂੰ ਸੌਂਪ ਦਿੱਤਾ। ਕੁਝ ਮਹੀਨਿਆਂ ਬਾਅਦ ਸੀਬੀਆਈ ਮਾਮਲੇ ਦੀ ਜਾਂਚ ਸ਼ੁਰੂ ਕਰਦੀ ਹੈ। ਸਾਰੇ ਸਬੂਤ ਅਤੇ ਸੁਰਾਗ ਦੁਬਾਰਾ ਵੇਖੇ ਜਾਂਦੇ ਹਨ, ਨਵਾਂ ਨਜ਼ਰੀਆ ਲਿਆਂਦਾ ਜਾਂਦਾ ਹੈ ਅਤੇ ਇਸ ਦਰਮਿਆਨ ਸੀਬੀਆਈ ਆਇਸ਼ਾ ਦੀ ਲਾਸ਼ ਦਾ ਦੁਬਾਰਾ ਪੋਸਟਮਾਰਟਮ ਕਰਵਾਉਣ ਦੀ ਗੱਲ ਕਰਦੀ ਹੈ। ਪਰਿਵਾਰ ਵੀ ਇਸ ਤੇ ਸਹਿਮਤ ਹੋ ਜਾਂਦਾ ਹੈ। ਹਰ ਤਰ੍ਹਾਂ ਦੀ ਫਾਰਮੈਲਿਟੀ ਪੂਰੀ ਕਰਨ ਅਤੇ ਕੋਰਟ ਅਤੇ ਹੋਰ ਸਥਾਨਾਂ ਤੋਂ ਇਜਾਜ਼ਤ ਲੈਣ ਤੋਂ ਬਾਅਦ ਬਾਰਾਂ ਸਾਲ ਬਾਅਦ ਦੁਬਾਰਾ ਆਇਸ਼ਾ ਦੀ ਲਾਸ਼ ਕਬਰ ਵਿੱਚੋਂ ਕੱਢੀ ਜਾਂਦੀ ਹੈ ਅਤੇ ਪੋਸਟਮਾਰਟਮ ਕੀਤਾ ਜਾਂਦਾ ਹੈ। ਹਾਲਾਂਕਿ ਮਾਮਲੇ ਵਿੱਚ ਕੋਈ ਨਵੀਂ ਤਰੱਕੀ ਨਹੀਂ ਹੋਈ, ਪਰ ਕੁਝ ਰਿਪੋਰਟਾਂ ਕਹਿੰਦੀਆਂ ਹਨ ਕਿ ਸੀਬੀਆਈ ਇਸ ਕੇਸ ਵਿੱਚ ਇੱਕ ਪਰਿਵਾਰਿਕ ਦੋਸਤ ਤੋਂ ਪੁੱਛਗਿੱਛ ਕਰ ਰਹੀ ਹੈ। ਆਇਸ਼ਾ ਦਾ ਪਰਿਵਾਰ ਅੱਜ ਵੀ ਸਤਾਰਾਂ ਸਾਲ ਬਾਅਦ ਵੀ ਇਨਸਾਫ ਦੀ ਉਡੀਕ ਕਰ ਰਿਹਾ ਹੈ। ਉਹਨਾਂ ਨੂੰ ਉਮੀਦ ਹੈ ਕਿ ਜਲਦੀ ਹੀ ਉਹਨਾਂ ਦੀ ਬੇਟੀ ਨੂੰ ਇਨਸਾਫ ਮਿਲੇਗਾ, ਆਰੋਪੀ ਨੂੰ ਸਜ਼ਾ ਮਿਲੇਗੀ ਅਤੇ ਉਹਨਾਂ ਨੂੰ ਉਹਨਾਂ ਦੇ ਸਵਾਲਾਂ ਦੇ ਜਵਾਬ ਮਿਲਣਗੇ। ਇਹ ਉਹ ਕੇਸ ਸੀ ਜਿੱਥੇ ਹੈਂਡਰਾਈਟਿੰਗ, ਫਿੰਗਰਪ੍ਰਿੰਟਸ ਅਤੇ ਬੇਅੰਤ ਸਬੂਤ ਹੋਣ ਦੇ ਬਾਵਜੂਦ ਪੁਲਿਸ ਅਸਲੀ ਕਾਤਲ ਤੱਕ ਨਹੀਂ ਪਹੁੰਚ ਸਕੀ। ਹੁਣ ਇਸ ਕੇਸ ਵਿੱਚ ਕਿਸੇ ਵੱਡੇ ਨੇਤਾ ਦੇ ਬੇਟੇ ਦਾ ਹੱਥ ਹੈ ਜਾਂ ਨਹੀਂ, ਕੋਈ ਵੱਡਾ ਆਦਮੀ ਸ਼ਾਮਿਲ ਹੈ ਜਾਂ ਨਹੀਂ, ਇਹ ਮੈਨੂੰ ਨਹੀਂ ਪਤਾ, ਪਰ ਪੁਲਿਸ ਨੂੰ ਸ਼ਾਇਦ ਹਰ ਐਂਗਲ ਧਿਆਨ ਨਾਲ ਦੇਖਣਾ ਤੇ ਜਾਂਚਣਾ ਚਾਹੀਦਾ ਸੀ। ਹੁਣ ਕੇਸ ਸੀਬੀਆਈ ਦੇ ਹੱਥ ਵਿੱਚ ਹੈ ਤਾਂ ਸ਼ਾਇਦ ਸੱਚ ਦਾ ਪਤਾ ਜਲਦੀ ਲੱਗੇਗਾ। ਹੁਣ ਸ਼ਾਇਦ ਉਮੀਦ ਹੈ ਕਿ ਬਹੁਤ ਜਲਦੀ ਆਇਸ਼ਾ ਨੂੰ ਇਨਸਾਫ ਮਿਲੇਗਾ। ਇਸ ਪੂਰੇ ਕੇਸ ਬਾਰੇ ਤੁਸੀਂ ਕੀ ਸੋਚਦੇ ਹੋ? ਆਇਸ਼ਾ ਦੀ ਇਸ ਕਹਾਣੀ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਹਨ? ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਮਿਲਦੇ ਹਾਂ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਧੰਨਵਾਦ ਜੀ।